ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਸ਼ਬਦ ਦੀ ਸੰਥਿਆ ਕਰਨੀ ਹੈ। ਮਾਰੂ ਰਾਗ ਦੇ ਵਿੱਚ ਆਉਂਦਾ ਹੈ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ ਤੇ ਜਿਹੜਾ ਅੰਗ ਹੈ 1015 ਅੰਗ ਤੇ ਇਹ ਸ਼ਬਦ ਆਉਂਦਾ ਹੈ, ਇਸ ਦਾ ਉਚਾਰਨ ਸਿੱਖਣਾ ਹੈ। ਮਾਰੂ ਮਹੱਲਾ ਪਹਿਲਾ, ਪਹਿਲਾ ਪੜ੍ਹਨਾ, ਇੱਕ ਨਹੀਂ ਕਹਿਣਾ, ਮਾਰੂ ਮਹੱਲਾ ਪਹਿਲਾ। ਨਾ ਭੈਣਾ ਭਰਜਾਈਆ, ਇਕੱਠਾ ਹੀ ਪੜ੍ਹਨਾ ਹੈ ਇਹ ਪਾਠ, ਵੱਖਰਾ ਵੱਖਰਾ ਨਹੀਂ ਕਰਨਾ। ਭਰਜਾਈਆ ਨਾ ਸੇ ਸੱਸੁੜੀਆਹ, ਸੱਸੁੜੀਆਹ ਇਕੱਠਾ ਹੀ ਪਾਠ ਹੈ। ਸੱਸੇ ਦੇ ਔਂਕੜ ਜਿਹੜਾ ਲੱਗਾ ਹੈ ਉਚਾਰਨ ਹੋਵੇਗਾ ਸੱਸੁੜੀਆਹ।
ਸੱਸੁੜੀਆਹ।
ਹਾਂ, ਸੱਸੁੜੀਆਹ। ਸੱਚਾ ਸਾਕ ਨਾ ਟੁੱਟਈ, ਗੁਰ ਮੇਲੇ ਸਹੀ ਆਹ, ਸਹੀ ਆਹ, ਹਾਂ।
ਸਹੀ ਆਹ।
ਬਲਿਹਾਰੀ ਗੁਰ ਆਪਣੇ, ਸਦ ਬਲਿਹਾਰੈ ਜਾਓ। ਬਲਿਹਾਰੈ ਰਾਰੇ ਦੇ ਦਲਾਵਾਂ, ਇਹ ਧਿਆਨ ਰੱਖਣਾ। ਗੁਰ ਬਿਨ ਏਤਾ ਭਵ ਥੱਕੀ, ਗੁਰ ਪਿਰ ਮੇਲਮ, ਮੇਲਮ ਇਕੱਠਾ ਹੀ ਪਾਠ ਹੈ। ਮੇਲਮ ਦਿੱਤਮ, ਇਹ ਵੀ ਇਕੱਠਾ ਪਾਠ, ਦਿੱਤਮ ਮਿਲਾਏ। ਰਹਾਓ। ਫੁੱਫੀ ਨਾਨੀ ਮਾਸੀਆ, ਫੁੱਫੀ ਪੜ੍ਹਨਾ ਇਹਨੂੰ, ਫੱਫੇ ਔਂਕੜ ਫੱਫੇ ਬਿਹਾਰੀ।
ਫੂਫੀ।
ਹਾਂ, ਫੁੱਫੀ ਨਾਨੀ ਮਾਸੀਆ ਦੇਰ ਜਠਾਨੜੀ ਆਹ, ਇਹ ਵੀ ਇਕੱਠਾ ਪਾਠ ਹੈ ਤੇ ਇਹ ਧਿਆਨ ਰੱਖਣਾ ਕਿ ਜਿਹੜਾ ਹਾ ਹੈ ਇਹ ਮੁਕਤਾ ਹੈ, ਇਹ ਉਚਾਰਨ ਹੋਵੇਗਾ ਨਾਲ। ਕਈ ਸੰਗਤਾਂ ਪੜ੍ਹ ਜਾਂਦੀ ਜਠਾਨੜੀ ਆਹ, ਆਹ ਨਹੀਂ ਪੜ੍ਹਨਾ। ਜੇ ਆਹ ਪੜ੍ਹਦੇ ਆ ਤੇ ਹਾਹੇ ਨੂੰ ਕੰਨਾ ਲੱਗਦਾ ਹੈ, ਹਾਹਾ ਮੁਕਤਾ, ਐੜੇ ਨੂੰ ਕੰਨਾ ਹੈ। ਇਸ ਦਾ ਉਚਾਰਨ ਹੈ ਜੇਠਾਨੜੀ ਆਹ।
ਜੇਠਾਨੜੀ ਆਹ।
ਹਾਂ। ਆਵਨ ਵੰਜਣ ਨਾ ਰਹਿਣ। ਹੁਣ ਵੰਜਣ ਇਹ ਵਾਵੇ ਉੱਤੇ ਟਿੱਪੀ ਲੱਗੀ ਏ ਤੇ ਨਈਆਂ ਲੱਗਾ ਤੇ ਨੰਨੇ ਸਿਆਰੀ ਆ, ਠੀਕ ਹੈ। ਇਸ ਦਾ ਉਚਾਰਨ ਹੈ ਵੰਜਣ।
ਵੰਜਣ।
ਨੱਕ ਦੇ ਵਿੱਚ ਉਚਾਰਨ ਹੋਵੇਗਾ ਸ਼ਬਦ, ਕਿਉਂਕਿ ਜਿੱਥੇ ਟਿੱਪੀ ਲੱਗੇ ਟਿੱਪੀ ਹਮੇਸ਼ਾ ਨੱਕ ਦੀ ਆਵਾਜ਼ ਕੱਢਦੀ ਏ। ਆਵਨ ਵੰਜਣ, ਇੱਕ ਨਈਆਂ ਲੱਗਾ ਇੱਥੇ। ਵੰਜਣ ਨਾ ਰਹਿਣ ਪੂਰ ਰਹੇ ਪੂਰ ਭਰੇ ਪਈ ਆਹ, ਪਹੀ ਪੱਪਾ ਹੀ ਹਾਹੇ ਨੂੰ ਬਿਹਾਰੀ, ਪਹੀ ਐੜੇ ਕੰਨਾ ਹਾ ਆਹ, ਪਹੀ ਆਹ।
ਪਈ ਆਹ।
ਪਈ ਨਹੀਂ ਕਹਿਣਾ, ਪਈ ਕਹਿੰਦੇ ਆ ਤੇ ਈੜੀ ਬਿਹਾਰੀ ਲੱਗਦੀ ਇੱਥੇ। ਪੱਪਾ ਈੜੀ ਬਿਹਾਰੀ ਨਹੀਂ, ਇੱਥੇ ਹਾਹੇ ਨੂੰ ਬਿਹਾਰੀ ਲੱਗੀ ਏ। ਪਹੀ।
ਪਹੀ ਆਹ।
ਹਾਂ, ਹਾਹੇ ਦੀ ਆਵਾਜ਼ ਕੱਢ ਕੇ ਫਿਰ ਆਹ ਬੋਲਣਾ ਹੈ, ਪਹੀ ਆਹ। ਮਾਮੇ ਤੈ, ਤੇ ਨਹੀਂ ਪੜ੍ਹਨਾ, ਇਹ ਧਿਆਨ ਰੱਖਣਾ। ਮਾਮੇ ਤੈ ਮਾਮਾਣੀਆਂ, ਮਾਮਾ ਈਣੀਆਂ ਨਹੀਂ ਪੜ੍ਹਨਾ, ਮਾਮਾਣੀਆਂ ਇਕੱਠਾ ਪਾਠ ਪੜ੍ਹਨਾ ਹੈ।
ਮਾਮਾਣੀਆਂ।
ਹਾਂ। ਭਾਇਰ ਭੱਬੇ ਕੰਨਾ, ਈੜੀ ਸਿਹਾਰੀ ਤੇ ਰਾਰਾ, ਭਾਇਰ ਈੜੀ ਸਿਹਾਰੀ ਜਿਹੜੀ ਇਹ ਉਚਾਰਨ ਹੋਵੇਗੀ। ਭਾਇਰ ਬਾਪ ਨਾ ਮਾਓ, ਸਾਥ ਲੱਡੇ ਤਿੰਨ ਨਾਠੀਆ। ਜਿਹੜਾ ਲੱਡੇ ਪਾਠ ਹੈ ਪੋਲਾ ਹੈ, ਲੱਡੇ ਨਹੀਂ ਕਹਿਣਾ ਕੱਸ ਕੇ, ਪੋਲਾ ਪੜ੍ਹਨਾ ਇਹਨੂੰ। ਸਾਥ ਲੱਡੇ ਤਿੰਨ ਨਾਠੀਆ, ਭੀੜ ਘਣੀ ਦਰਿਆਓ। ਜਿੱਥੇ ਮੈਂ ਰੁਕਦਾ ਉੱਥੇ ਵਿਸਰਾਮ ਹੈ, ਦਰਿਆਓ। ਸਾਚੋ ਊੜੇ ਔਂਕੜ ਧਿਆਨ ਰੱਖਣਾ, ਇੱਥੇ ਕਈ ਸੰਗਤਾਂ ਪੜ੍ਹਦੀਆਂ ਸਾਚੋ, ਸੱਚ ਹੁੰਦਾ ਸੱਸੇ ਕੰਨਾ ਚੱਚੇ ਹੋੜਾ, ਪਰ ਇੱਥੇ ਜਿਹੜਾ ਲੱਗਾ ਹੈ ਊੜੇ ਨੂੰ ਔਂਕੜ, ਇਸ ਦਾ ਉਚਾਰਨ ਹੋਵੇਗਾ ਸਾਚੋ।
ਸਾਚੋ।
ਹਾਂ। ਰੰਗ ਰੰਗਾਵਲੋ ਸਖੀ ਹਮਾਰੋ ਕੰਤ, ਸੱਚ ਵਿਛੋੜਾ ਨਾ ਥੀਐ, ਥੀਏ ਨਹੀਂ ਪੜ੍ਹਨਾ, ਥੀਐ ਦਲਾਵਾਂ ਦੇ ਨਾਲ। ਸੋ ਸਹੋ ਰੰਗ ਰਵੰਤ, ਸਭੇ ਰੁੱਤੀ ਚੰਗੀਆ, ਜਿਤ ਸੱਚੇ ਸਿਓ ਨੇਹ। ਇੱਥੇ ਹੁਣ ਹਾਹੇ ਨੂੰ ਔਂਕੜ ਲੱਗਾ, ਇਹ ਪੜ੍ਹਨਾ, ਇਹ ਨਾਲ ਉਚਾਰਨ ਕਰਨਾ ਹੈ, ਨੇਹ।
ਨੇਹ।
ਹਾਂ। ਸਾ ਤਨ ਕੰਤ ਪਛਾਣਿਆ, ਸੁਖ ਸੁੱਤੀ ਨਿਸ ਡੇਹ। ਇਹ ਵੀ ਹਾਹੇ ਨੂੰ ਔਂਕੜ ਜਿਹੜਾ ਲੱਗਾ ਉਚਾਰਨ ਹੋਵੇਗਾ, ਡੇਹ।
ਦੇਹ।
ਹਾਂ। ਪਤਨ ਕੂਕੇ ਪਾਤਣੀ ਵੰਝੋ, ਇੱਥੇ ਫਿਰ ਨੰਝਾ ਆ ਗਿਆ, ਨੰਝੇ ਦਾ ਉਚਾਰਨ ਫਿਰ ਨੱਕ ਦੇ ਵਿੱਚ ਹੋਣਾ, ਉੱਤੇ ਟਿੱਪੀ ਲੱਗੀ ਏ। ਵੰਝੋ।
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 ਪਹਿਲਾ ਵਾਵਾ ਹੈ, ਫਿਰ ਨੰਝਾ ਹੈ, ਫਿਰ ਹਾਏ ਔਂਕੜ ਆ। ਵੰਝੋ। ਵੰਝੋ ਧਰੁੱਕ, ਇਹਨੂੰ ਤਰੁੱਕ ਪੜ੍ਹਨਾ ਹੈ। ਧੱਦਾ ਰਾਰੇ ਦੇ ਔਂਕੜ ਤੇ ਕੱਕਾ, ਧਰੁੱਕ।
ਧਰੁੱਕ।
ਹਾਂ। ਧਰੁੱਕ ਵਿਲਾੜ, ਪਾਰ ਪਵੰਦੜੇ ਡਿਠ ਮੈਂ, ਪਵੰਦੜੇ ਡਿਠ ਮੈਂ, ਸਤਿਗੁਰ ਬੋਹਿਤ, ਬੋਹਿਤ ਹਾਏ ਸਿਆਰੀ, ਇਹ ਉਚਾਰਨ ਹੋਵੇਗੀ ਬੋਹਿਤ। ਚਾੜ ਹਿੱਕਨੀ ਲੱਦਿਆ ਹਿੱਕ ਲੱਦ ਗਏ, ਹਿੱਕ ਭਾਰੇ ਭਰ ਨਾਲ, ਜਿੰਨੀ ਸੱਚ ਵਣੰਜਿਆ। ਹੁਣ ਇਹ ਧਿਆਨ ਰੱਖਣਾ, ਇੱਥੇ ਨਾਣੇ ਨੂੰ ਟਿੱਪੀ ਲੱਗੀ ਏ ਤੇ ਨਾਣੇ ਦੀ ਆਵਾਜ਼ ਹੋਵੇ ਵਣੰਜਿਆ। ਸੇ ਸੱਚੇ ਪ੍ਰਭ ਨਾਲ, ਨਾ ਹਮ ਚੰਗੇ ਆਖੀਐ ਹੈ, ਹਾਹੇ ਦੀ ਆਵਾਜ਼ ਕੱਢਣੀ ਹੈ, ਆਖੀਐ ਹੈ। ਬੁਰਾ ਨਾ ਦਿਸੈ ਕੋਏ, ਦਿਸੇ ਨਹੀਂ ਪੜ੍ਹਨਾ, ਦਿਸੈ ਦਲਾਵਾਂ ਦੇ ਨਾਲ। ਨਾਨਕ ਹਉਮੈ ਦਲਾਵਾਂ ਦੇ ਨਾਲ, ਮਾਰੀਐ ਦਲਾਵਾਂ ਮਾਰੀਐ, ਸੱਚੇ ਜਿਹੜਾ ਸੋਏ। ਜੱਜੇ ਦੇ ਲੱਗੀ ਲਾਂ, ਇਹ ਧਿਆਨ ਰੱਖਣਾ, ਜੇ ਆਪਾਂ ਪੜ੍ਹਦੇ ਜਿਹੜਾ, ਜਿਹੜਾ ਹੁੰਦਾ ਜੱਜੇ ਦੀ ਸਿਹਾਰੀ ਨਾਲ, ਇਹ ਲੰਮਾ ਕਰਨਾ ਹੈ, ਜਿਹੜਾ।
ਜਿਹੜਾ।
ਹਾਂ, ਸੋਏ। ਸੋ ਸੰਗਤ ਜੀ, ਆਪਾਂ ਇਸ ਸ਼ਲੋਕ ਦੀ ਸ਼ਬਦ ਦੀ ਸੰਥਿਆ ਕਰ ਲਈ ਹੈ। ਸੋ YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ ਮਹਿੰਗੇ ਸ਼ਬਦਾਂ ਦੀ, ਗੋਜਰੀ ਦੇ ਰਾਗ ਦੇ ਪਦੇ ਦੀ, ਤਲੰਗ ਰਾਗ ਦੇ ਪਦੇ ਦੀ, ਸਹਿਸਕ੍ਰਿਤੀ ਭੱਟਾਂ ਦੇ ਸਵਈਏ, ਪੰਜ ਬਾਣੀ ਸੰਥਿਆ ਅਤੇ ਹੋਰ ਸੁਖਮਨੀ ਸਾਹਿਬ ਦੀ 52 ਅੱਖਰੀ ਦੀ, ਹੋਰ ਵੀ ਮਹਿੰਗੇ ਸ਼ਬਦਾਂ ਦੀ ਸੰਥਿਆ ਸਾਰੀ ਪਈ, ਜਾ ਕੇ ਸੁਣ ਸਕਦੇ ਜੀ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।